ਦੂਸਰਾ ਕੀ ਆਪ ਜਾਣਦੇ ਹੋ ਕਿ ਸਾਡੇ ਮਾਨਯੋਗ ਸ਼੍ਰੀਮਤੀ ਪ੍ਰਿਗਿਆ ਜੈਨ ਆਈਪੀਐਸ ਐਸਐਸਪੀ ਫਰੀਦਕੋੜੀ ਨੇ ਨਸ਼ੇ ਦੇ ਖਲਾਫ ਜੋ ਮਹਿੰਮ ਚਲਾਈ ਹੈ ਉਸ ਨੂੰ ਅੱਗੇ ਤੋਰਦੇ ਹੋਏ ਕੱਲ ਸੀਆਈਏ ਜੈਤੋਂ ਦੀ ਟੀਮ ਦੇ ਇੰਚਾਰਜ ਏਸੀ ਅੰਗਰੇਜ਼ ਸਿੰਘ ਨੇ ਬਿਸ਼ਮੰਦੀ ਰੋਡ ਪਰ ਨਾਕਾ ਲਗਾਇਆ ਸੀਗਾ ਭਗਤਪੁਰ ਵਾਲੇ ਸਾਈਡ ਤੋਂ ਇੱਕ ਜੁਪੀਟਰ ਐਕਟਵਾ ਆਂਦੀ ਦਿਖਾਈ ਦਿੱਤੀ ਗਈ ਜੋ ਪੁਲਿਸ ਪਾਰਟੀ ਨੇ ਦੇਖ ਕੇ ਮੋੜਨ ਲੱਗਾ ਤੇ ਜਿਸ ਨੂੰ ਕਾਬੂ ਕੀਤਾ ਗਿਆ ਜਿਸ ਦਾ ਵਜ਼ਨ ਕੀਤਾ ਗਿਆ ਉਹ 40 ਕਿਲੋ ਉੱਕੀ ਬਰਾਮਦ ਹੋਈ ਹੈ ਜਿਸ ਦੇ ਖਿਲਾਫ ਮੁਕਦਮਾ ਅੰਦਰਚ ਕੀਤਾ ਗਿਆ ਇਹ ਕੁਲਦੀਪ ਸਿੰਘ ਲੁੰਢੀ ਸਨੋ ਜੱਗਾ ਸਿੰਘ ਵਾਸੀ ਪਿੰਡ ਕੱਗਾ ਤਹਿਸੀਲ ਗਿੱਦੜਵਾਹਾ ਜ਼ਿਲ੍ਹਾ ਮੁਕਸਰ ਦਾ ਰਹਿਣ ਵਾਲਾ ਇਸ ਤੇ ਪਹਿਲਾਂ ਵੀ ਨੌ ਪਰਚੇ ਦਰਜ ਹਨ ਸੱਤ ਪਰਚੇ ਇਹਦੇ ਖਿਲਾਫ ਮੁਕਸਰ ਜ਼ਿਲ੍ਹੇ ਦੇ ਵਿੱਚ ਦਰਜ ਹਨ ਦੋ ਪਰਚੇ ਬਠਿੰਡੇ ਦੇ ਵਿੱਚ ਹਨ ਤੇ ਇੱਕ ਇੱਥੇ ਪਰਚਾ ਰਜਿਸਟਰ ਹੋ ਗਿਆ ਇਹਦਾ ਪੁਲਿਸ ਰਿਪੋਰਟ ਲਵਾਂਗੇ ਇਹਦਾ ਬੈਕਗ੍ਰਾਉਂਡ ਲਿੰਕ ਪਤਾ ਕਰਾਂਗੇ ਕਿੱਥੋਂ ਲੈ ਕੇ ਆ ਸੀ ਤੇ ਫਾਰਮ ਵੀ ਦੇਖਾਂਗੇ ਕਿਸ ਨੂੰ ਦੇਣ ਜਾ ਰਿਹਾ ਸੀਗਾ